ਪੰਜਾਬ 'ਚ ਅਜੇ ਠੰਡ ਤੋਂ ਨਹੀਂ ਮਿਲੇਗੀ ਰਾਹਤ। ਜਨਵਰੀ ਦੀ ਠੰਡ ਨੇ 70 ਸਾਲਾਂ ਦਾ ਤੋੜਿਆ ਰਿਕਾਰਡ। ਪੰਜਾਬ 'ਚ ਆਉਂਦੇ ਦਿਨ ਹੀ ਮੀਂਹ ਦੀ ਨਹੀਂ ਹੈ ਕੋਈ ਵੀ ਸੰਭਾਵਨਾ। ਬੀਤੇ ਦਿਨ ਹੀ ਕਈ ਥਾਵਾਂ ਤੇ ਨਿਕਲੀ ਸੀ ਧੁੱਪ। ਅੱਜ ਗਣਤੰਤਰਤਾ ਦਿਵਸ ਮੌਕੇ ਲਾਲ ਕਿਲੇ ਤੇ ਪੀਐਮ ਨਰਿੰਦਰ ਮੋਦੀ ਲਹਿਰਾਉਣਗੇ ਤਿਰੰਗਾ, ਪਰੇਡ ਨੂੰ ਦੇਣਗੇ ਸਲਾਮੀ। ਦੇਸ਼ ਦੀਆਂ ਤਿੰਨੇ ਸੈਨਾ ਦਾ ਦੇਖਣ ਨੂੰ ਮਿਲੇਗਾ ਜੌਹਰ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦਾ ਰਾਸ਼ਟਰ ਦੇ ਨਾਮ ਸੰਦੇਸ਼, ਕਿਹਾ, ਦੇਸ਼ ਅੰਮ੍ਰਿਤ ਕਾਲ ਦੇ ਸ਼ੁਰੂਆਤੀ ਪੜਾਅ ਤੇ ਪਹੁੰਚਿਆ, ਭਾਰਤ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਣ ਦਾ ਸੁਨਹਿਰੀ ਮੌਕਾ। ਅੱਜ ਪਟਿਆਲਾ 'ਚ ਹੋਵੇਗਾ ਪੰਜਾਬ ਪੱਧਰੀ ਸਮਾਗਮ, ਗਵਰਨਰ ਬਨਵਾਰੀ ਲਾਲ ਪੁਰੋਹਿਤ ਤੇ ਫਹਿਰਾਉਣਗੇ ਤਿਰੰਗਾ। ਸੀਐਮ ਭਗਵੰਤ ਮਾਨ ਜਾ ਰਹੇ ਹਨ ਲੁਧਿਆਣਾ। ਸੀਐਮ ਭਗਵੰਤ ਮਾਨ ਦੀ ਆਮਦ ਤੋਂ ਪਹਿਲਾਂ ਪੀਏਯੂ ਪੁਲਿਸ ਛਾਉਣੀ ਦੇ ਵਿੱਚ ਕੀਤਾ ਗਿਆ ਤਬਦੀਲ। 2000 ਤੋਂ ਵੱਧ ਪੁਲਿਸ ਕਰਮੀ ਲਗਾਏ ਡਿਊਟੀ ਤੇ, ਰੂਟ ਹੋਏ ਡਾਇਵਰਟ। ਸਿੱਧੂ ਮੂਸੇਵਾਲੇ ਦੇ ਕਤਲ ਦਾ ਐਨਕਾਊਂਟਰ ਕਰਨ ਵਾਲੇ ਪੰਜ ਅਫਸਰਾਂ ਸਮੇਤ 25 ਪੁਲਿਸ ਮੁਲਾਜ਼ਮਾਂ ਨੂੰ ਕੇਂਦਰ ਸਰਕਾਰ ਅੱਜ ਕਰੇਗੀ ਸਨਮਾਨਿਤ। ਡੀਐਸਪੀ ਵਿਕਰਮ ਬਰਾੜ ਨੂੰ ਚੌਥੀ ਵਾਰ ਰਾਸ਼ਟਰਪਤੀ ਅਵਾਰਡ। ਪੰਜਾਬ ਦੇ 14 ਪੁਲਿਸ ਅਫਸਰਾਂ ਨੂੰ ਵੀ ਅੱਜ ਮਿਲੇਗਾ ਮੁੱਖ ਮੰਤਰੀ ਅਵਾਰਡ, ਰਾਜਪਾਲ ਨੇ ਲਗਾਈ ਮੋਹਰ। ਪੰਜਾਬ ਦੀਆਂ ਜੇਲ੍ਹਾਂ 'ਚ ਸਿਕਿਉਰਿਟੀ ਮਾਮਲੇ ਤੇ ਹਾਈ ਕੋਰਟ ਦੇ ਵਿੱਚ ਹੋਈ ਸੁਣਵਾਈ 'ਚ ਪੁਲਿਸ ਨੇ ਦੱਸਿਆ, 1.5 ਸਾਲ 'ਚ ਬਣਾਈਆਂ ਜਾਣਗੀਆਂ ਵਾਧੂ ਬੈਰਕਾਂ ਤੇ 3 ਮਹੀਨਿਆਂ 'ਚ ਲਗਾ ਦਿੱਤੇ ਜਾਣਗੇ ਕੈਮਰੇ। ਪੰਜਾਬ ਸਰਕਾਰ ਨੇ ਪੁਲਿਸ 'ਚ ਵੱਡਾ ਫੇਰਬਦਲ ਕਰਦੇ 91 ਆਈਪੀਐਸ ਤੇ ਪੀਪੀਐਸ ਅਫਸਰਾਂ ਦੇ ਕੀਤੇ ਤਬਾਦਲੇ। News bureau, mission Punjab.